ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਗੱਲਬਾਤ ਕਰਨੀ ਚਾਹੁੰਦਾ ਜਿਹੜਾ ਪਿੱਛੇ ਸਾਰਾ ਸੀਨ ਚੱਲਿਆ ਸੀ, ਹੁਕਮਨਾਮਾ 2 ਦਸੰਬਰ 2024 ਨੂੰ ਅਕਾਲ ਤਖਤ ਤੋਂ ਜਿਹੜਾ ਆਦੇਸ਼ ਆਇਆ ਸੀ, ਜਿਹਦੇ ਵਿੱਚ ਸਾਰੇ ਜਿਹੜੇ ਅਕਾਲੀ ਲੀਡਰ ਸੀ ਬਹੁਤੇ, ਜਿਨ੍ਹਾਂ ਤੋਂ ਗਲਤੀਆਂ ਹੋਈਆਂ ਸੀ, ਉਹ ਸਾਰੇ ਅਕਾਲ ਤਖਤ ਦੇ ਅੱਗੇ ਹੱਥ ਜੋੜ ਕੇ ਦੋਸਤੋ ਖੜ੍ਹੇ ਸੀ। ਜਦੋਂ ਪੰਜ ਸਿੰਘ ਸਾਹਿਬਾਨ ਆਦੇਸ਼ ਸੁਣਾ ਰਹੇ ਸੀ ਤੇ ਦੋਸਤੋ ਸਾਰੀ ਕੌਮ ਉਸ ਮਾਹੌਲ ਨੂੰ ਦੇਖ ਕੇ ਅਸ-ਅਸ ਕਰ ਉੱਠੀ। ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਸਿੱਖਾਂ ਨੇ ਕਿਹਾ ਕਿ ਸਿੱਖਾਂ ਦੇ ਮਹਾਨ ਤਖਤ ਦੀ ਜਿਹੜੀ ਮਰਯਾਦਾ ਸੀ, ਜਿਹੜਾ ਰੋਹਬ ਸੀ, ਅਣਖ, ਫੈਸਲੇ ਸੁਣਾਉਣ ਦਾ ਜਿਹੜਾ ਵਿਧੀ ਵਿਧਾਨ ਸੀ ਅਕਾਲੀ ਫੂਲਾ ਸਿੰਘ ਵੇਲੇ, ਲੱਗਦਾ ਹੈ ਉਹ ਵਾਪਸ ਆ ਗਿਆ। ਤੇ ਦੋਸਤੋ, ਜਿਹੜੇ ਗੈਰ ਸਿੱਖ ਸੀ ਉਹ ਵੀ ਜਦੋਂ ਦੇਖ ਰਹੇ ਸੀ, ਜਿਹੜੇ ਸਿੱਖ ਧਰਮ ਨੂੰ ਨਹੀਂ ਮੰਨਦੇ ਸੀ, ਤੇ ਉਹ ਵੀ ਆਪਣੇ ਮਨ ਦੇ ਵਿੱਚ ਕਹਿ ਰਹੇ ਸੀ, ਸਵਾਲ ਪੁੱਛ ਰਹੇ ਸੀ ਆਪਣੇ ਮਨ ਨੂੰ ਕਿ ਇਹ ਸਿੱਖਾਂ ਦੀ ਕਿਹੜੀ ਅਦਾਲਤ ਹੈ ਜਿੱਥੇ ਇਸ ਤਰ੍ਹਾਂ ਉੱਚੇ ਥਾਂ ਦੇ ਉੱਤੇ ਪੰਜ ਸਿੰਘ ਸਾਹਿਬਾਨ ਖੜ੍ਹੇ ਐ, ਹੱਥਾਂ ਦੇ ਵਿੱਚ ਕਿਰਪਾਨਾਂ ਨੇ, ਪੂਰਾ ਸਰੂਰ ਹੈ ਚਿਹਰੇ ਤੇ, ਤੇ ਆਦੇਸ਼ ਸੁਣਾ ਰਹੇ ਐ, ਤੇ ਉਹਨਾਂ ਦੇ ਸਾਹਮਣੇ ਜਿੰਨੇ ਵੀ ਰਾਜਨੀਤਿਕ ਬੰਦੇ ਖੜ੍ਹੇ ਐ, ਕੋਈ ਉਪ ਮੁੱਖ ਮੰਤਰੀ ਰਿਹਾ, ਕੋਈ ਕੈਬਨਿਟ ਮਿਨਿਸਟਰ ਰਿਹਾ, ਕੋਈ ਰਾਜਪਾਲ, ਸੌਰੀ, ਸਪੀਕਰ ਰਿਹਾ, ਭਾਵ ਦੋਸਤੋ ਕੋਈ ਮੈਂਬਰ ਪਾਰਲੀਮੈਂਟ ਰਿਹਾ, ਵੱਖ-ਵੱਖ ਅਹੁਦਿਆਂ ਤੇ ਰਹੇ ਲੋਕ ਕਿਸ ਤਰ੍ਹਾਂ ਨਿਮਾਣੇ ਤੇ ਨਿਤਾਣੇ ਬਣ ਕੇ ਅੱਜ ਇਹਨਾਂ ਦੇ ਅੱਗੇ ਹੱਥ ਬੰਨ੍ਹ ਕੇ ਖੜ੍ਹੇ ਐ ਤੇ ਮੰਤਰ ਮੁਗਧ ਹੋ ਕੇ ਪੰਜ ਸਿੰਘ ਸਾਹਿਬਾਨ ਦਾ ਆਦੇਸ਼ ਸੁਣ ਰਹੇ ਐ। ਇਹੋ ਜਿਹੀ ਵੱਖਰੀ ਅਦਾਲਤ ਗੈਰ ਸਿੱਖਾਂ ਨੇ ਜਦੋਂ ਦੇਖੀ ਤੇ ਦੋਸਤੋ ਉਹ ਵੀ ਅਸ-ਅਸ ਕਰ ਉੱਠੇ।
ਉਹਨਾਂ ਨੇ ਸਿੱਖਾਂ ਨੂੰ ਪੁੱਛਿਆ ਫੋਨ ਕਰ ਕਰਕੇ, ਕਿਉਂਕਿ ਪਤਾ ਨਹੀਂ ਸੀ ਇਹੋ ਜਿਹਾ ਆਦੇਸ਼ ਕਿਤੇ 20, 30, 50 ਸਾਲ ਦੇ ਵਿੱਚ ਦੋਸਤੋ ਸੁਣੀ ਨਹੀਂ ਸੀ। ਇਹ ਪਹਿਲਾ ਆਦੇਸ਼ ਸੀ ਇਹੋ ਜਿਹਾ ਰਾਜਨੀਤਿਕ ਲੋਕਾਂ ਨੂੰ ਸਿੱਧੀ ਫਟਕਾਰ ਲਾਉਣੀ, ਉਹਨਾਂ ਨੂੰ ਗਲਤੀਆਂ ਦਾ ਅਹਿਸਾਸ ਕਰਵਾਉਣਾ, ਸਜ਼ਾ ਦੇਣੀ। ਤੇ ਸਾਰੇ ਜਿਹੜੇ ਗੈਰ ਸਿੱਖ ਸੀ ਨਾ, ਉਹ ਪੁੱਛ ਰਹੇ ਸੀ ਸਿੱਖਾਂ ਨੂੰ, ਕਹਿੰਦੇ ਕੀ ਚੱਲ ਰਿਹਾ ਹੈ? ਕਹਿੰਦੇ ਕਿੰਨਾ ਵੱਡਾ ਯਾਰ ਤੁਹਾਡਾ ਤਖਤ, ਤੁਸੀਂ ਇੰਨੇ ਵੱਡੇ ਫੈਸਲੇ ਕਰ ਸਕਦੇ ਹੋ? ਤੁਹਾਨੂੰ ਤੇ ਯਾਰ ਅਦਾਲਤਾਂ ਦੇ ਵਿੱਚ ਜਾਣ ਦੀ ਲੋੜ ਹੀ ਨਹੀਂ। ਜੇ ਤੁਹਾਡੇ ਐਡੇ ਐਡੇ ਬੰਦਿਆਂ ਨੂੰ, ਜਿਹੜੇ ਐਡੀਆਂ ਐਡੀਆਂ ਵੱਡੀਆਂ ਅਹੁਦਿਆਂ ਤੇ ਰਹੇ ਐ, ਉਹਨਾਂ ਨੂੰ ਸਜ਼ਾ ਸੁਣਾਈ ਜਾ ਸਕਦੀ ਹੈ, ਉਹਨਾਂ ਨੂੰ ਉਹਨਾਂ ਦੇ ਕੀਤੇ ਮਾੜੇ ਕਰਮਾਂ ਦੀ ਸਜ਼ਾ ਦਿੱਤੀ ਜਾ ਸਕਦੀ ਹੈ, ਕਹਿੰਦੇ ਫਿਰ ਆਮ ਤੇ ਛੋਟੇ-ਮੋਟੇ ਰੌਲੇ ਤੇ ਸਿੱਖਾਂ ਦੇ ਗੱਲ ਹੀ ਕੁਛ ਨਹੀਂ। ਅਦਾਲਤਾਂ ਦੇ ਵਿੱਚ ਤੇ ਸਿੱਖਾਂ ਨੂੰ ਫਿਰ ਜਾਣਾ ਹੀ ਨਹੀਂ ਚਾਹੀਦਾ, ਤੁਹਾਡੇ ਕੋਲੇ ਤੇ ਇੰਨਾ ਤਕੜਾ ਵਿਧੀ ਵਿਧਾਨ ਹੈ। ਦੋਸਤੋ, ਬੜਾ ਚਾਅ ਚੜ੍ਹਿਆ ਹਰ ਇੱਕ ਬੰਦੇ ਨੂੰ, ਬੜੀ ਖੁਸ਼ੀ ਸੀ। ਸਿੰਘ ਸਾਹਿਬ ਦੇ ਵਿੱਚ ਵੀ ਗੁਰੂ ਹਰਗੋਬਿੰਦ ਮਹਾਰਾਜ ਨੇ ਪੂਰੀ ਸਪਿਰਿਟ ਭਰੀ ਸੀ ਦੋਸਤੋ। ਉਹਨਾਂ ਨੂੰ ਕਿਸੇ ਪਾਰਟੀ ਨਾਲ ਨਾ ਜੋੜ ਕੇ ਦੇਖਿਆ ਜਾਵੇ, ਕੁਝ ਨਾ। ਤੇ ਦੋਸਤੋ ਕੀ ਹੋਇਆ, ਬੜਾ ਵਧੀਆ ਮਾਹੌਲ ਸਾਰਾ ਕੁਝ ਹੋਇਆ। ਸੁਖਬੀਰ ਬਾਦਲ ਲੋਕਾਂ ਨੂੰ ਦੋਸਤੋ ਨਾਲ ਦੀ ਨਾਲ ਹੀ ਚੰਗਾ ਲੱਗਣ ਲੱਗ ਪਿਆ ਯਾਰ ਬੰਦਾ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਹੈ, ਭਾਵੇਂ ਉਹਨੇ ਕਿੰਨੀਆਂ ਗਲਤੀਆਂ ਕੀਤੀਆਂ ਸੀ, ਸਾਰੀਆਂ ਸਿੰਘ ਸਾਹਿਬ ਨੇ ਸੁਣਾਈਆਂ। ਦੋਸਤੋ, ਗਲਤੀਆਂ ਬੜੀਆਂ ਭਾਰੀ ਸੀ, ਪਰ ਜਦੋਂ ਉਹਨੇ ਸੀਸ ਨਿਵਾ ਕੇ ਝੋਲੀ ਕਰਕੇ ਦੋਸਤੋ ਆਖਿਆ, ਹਾਂ ਤੇ ਨਾ ਦੇ ਵਿੱਚ ਸਿੰਘ ਸਾਹਿਬ ਨੇ ਜਵਾਬ ਲਏ, ਤੇ ਦੋਸਤੋ ਬੜਾ ਚੰਗਾ ਹੋਇਆ। ਜਦੋਂ ਉਹਨੇ ਮੰਨਿਆ ਸਾਰਾ ਕੁਝ ਕਿ ਹਾਂਜੀ, ਸਾਥੋਂ ਸਾਰੀਆਂ ਭੁੱਲਾਂ ਗਲਤੀਆਂ 1997 ਦੀ ਸਰਕਾਰ ਤੋਂ ਲੈ ਕੇ 2017 ਤੱਕ ਜਿੰਨਾ ਚਿਰ ਸਾਡੀ ਸਰਕਾਰ ਰਹੀ ਹੈ, ਸਾਥੋਂ ਇਹ ਗਲਤੀਆਂ ਭੁੱਲਾਂ ਹੋਈਆਂ ਜੀ, ਜੋ ਸਜ਼ਾ ਦਿਓਗੇ ਸੱਤ ਹੈ। ਦੋਸਤੋ, ਜਦੋਂ ਇਹ ਗੱਲ ਕਰੀ ਨਾ, ਬੜਾ ਚੰਗਾ। ਮੈਂ ਫਿਰ ਤੁਹਾਨੂੰ ਮੁੜ ਕੇ ਕਹਿਣਾ ਚਾਹੁੰਦਾ ਕਿ ਸਾਰੇ ਸਿੱਖਾਂ ਨੂੰ ਨਾ ਉਹਨਾਂ ਦੀਆਂ ਗਲਤੀਆਂ ਛੋਟੀਆਂ ਲੱਗਣ ਲੱਗ ਪਈਆਂ ਜਦੋਂ ਉਹਨਾਂ ਨੇ ਮੰਨ ਲਿਆ ਸਾਰਾ ਕੁਝ। ਪਰ ਦੋਸਤੋ, ਅਚਨਚੇਤ ਨਜ਼ਰ ਕੀ ਲੱਗਦੀ ਹੈ, ਅਚਨਚੇਤ ਜਾਂ ਸੁਖਬੀਰ ਬਾਦਲ ਦੇ ਕਹਿ ਲਈਏ ਮਾੜੇ ਕਰਮੀ ਦੋਸਤੋ, ਜਿਸ ਤਰ੍ਹਾਂ ਬੰਦੇ ਨੇ ਉਹਨੇ ਸਜ਼ਾ ਮੰਨ ਵੀ ਲਈ, ਗਲਤੀਆਂ ਸਭ ਕੁਝ ਕਰ ਲਿਆ। ਥੋੜ੍ਹੇ ਦਿਨਾਂ ਬਾਅਦ ਦੋਸਤੋ ਕੀ ਹੁੰਦਾ ਹੈ, ਤੇ ਉਹ ਬੰਦੇ ਨੇ ਕਹਿ ਦਿੱਤਾ ਦੋਸਤੋ ਪੱਤਰਕਾਰਾਂ ਨੂੰ ਵੀ ਤੇ ਹੋਰ ਵੀ, ਕਹਿੰਦਾ ਯਾਰ ਅਕਾਲ ਤਖਤ ਤੇ ਮੈਂ ਤਾਂ ਕਰਕੇ ਗਲਤੀਆਂ ਮੰਨ ਲਈਆਂ। ਕਹਿੰਦਾ ਮੈਨੂੰ ਜਿਹੜੇ ਅਕਾਲੀ ਦਲ ਦੇ ਸਿਆਣੇ ਪੁਰਾਣੇ ਲੀਡਰ ਸੀ ਨਾ, ਉਹਨਾਂ ਨੇ ਕਹਿਤਾ ਸੀ ਕਿ ਤੂੰ ਪਾਰਟੀ ਦਾ ਪ੍ਰਧਾਨ ਹੈ ਤੇ ਉੱਥੇ ਜਾ ਕੇ, ਤਾਂ ਕਰਕੇ ਮੈਂ ਸਾਰਿਆਂ ਦੀਆਂ ਗਲਤੀਆਂ ਕੀਤੀਆਂ ਹੋਈਆਂ ਮੰਨ ਲਈਆਂ, ਉਂਝ ਤੇ ਕੀਤਾ ਕੁਝ ਨਹੀਂ। ਕਹਿੰਦਾ ਕੋਈ ਗਲਤੀ ਗੁਲਤੀ ਨਹੀਂ ਕੀਤੀ, ਪਰ ਮੈਂ ਮੰਨ ਲਈਆਂ। ਦੋਸਤੋ, ਆਹ ਗੱਲ ਕਹਿਣ ਦੀ ਦੇਰ ਸੀ, ਭਾਵ ਆਪਣੀ ਜ਼ਬਾਨ ਤੋਂ ਉਹਨੂੰ ਥਿੜਕਣ ਦੀ ਦੇਰ ਸੀ, ਲੋਕਾਂ ਨੂੰ ਨਾਲ ਦੀ ਨਾਲ ਕ੍ਰੋਧ ਆ ਗਿਆ। ਜੇ ਗੱਲ ਗਲਤ ਹੈ ਤੇ ਦੋਸਤੋ ਕਮੈਂਟ ਕਰਕੇ ਦੱਸ ਦਿਓ, ਮੈਂ ਤੇ ਨਿਰੋਲ ਸੱਚ ਕਹਿਣ ਦੀ ਕੋਸ਼ਿਸ਼ ਕਰਦਾ। ਲੋਕਾਂ ਦਾ ਨਾਲ ਦੀ ਨਾਲ ਬਲੱਡ ਚੜ੍ਹ ਗਿਆ। ਕਹਿੰਦੇ ਯਾਰ ਗੁਰੂ ਹਰਗੋਬਿੰਦ ਮਹਾਰਾਜ ਦੇ ਅਕਾਲ ਤਖਤ ਦੇ ਅੱਗੇ ਬੰਦਾ ਮੰਨ ਕੇ ਤੇ ਹੁਣ ਕਹਿੰਦਾ ਵੀ ਮੈਂ ਤੇ ਉਂਝ ਹੀ ਕਹਿ ਦਿੱਤਾ ਸੀ। ਤੇ ਦੋਸਤੋ ਜਦੋਂ ਇਸ ਤਰ੍ਹਾਂ ਕਿਹਾ, ਬਹੁਤ ਮੰਦਭਾਗਾ ਹੋਇਆ, ਬਹੁਤ ਮੰਦ। ਬੰਦੇ ਨੇ ਸਜ਼ਾ ਦੇਖੋ ਭੁਗਤ ਲਈ ਦੋਸਤੋ, ਜਿਹੜੀ ਧਾਰਮਿਕ ਸਜ਼ਾ ਸੀ ਉਹ ਸਾਰੀ ਭੁਗਤ ਲਈ। ਸਜ਼ਾ ਭੁਗਤਦੇ ਨਰੈਣ ਸਿੰਘ ਚੌੜੇ ਨੇ ਗੋਲੀ ਚਲਾਤੀ। ਉਹ ਵੀ ਲੋਕਾਂ ਨੇ ਚੌੜੇ ਨੂੰ ਵੀ ਨਿੰਦਿਆ ਕਿ ਭਾਈ ਜਦੋਂ ਅਕਾਲ ਤਖਤ ਤੇ ਉਹ ਗਲਤੀਆਂ ਮੰਨ ਗਏ ਸੀ, ਸਜ਼ਾ ਭੁਗਤ ਰਹੇ ਸੀ, ਤੂੰ ਗੋਲੀ ਕਿਉਂ ਚਲਾਈ? ਜੇ ਚਲਾਉਣੀ ਸੀ ਕਿਸੇ ਹੋਰ ਥਾਂ ਚਲਾ ਲੈਂਦਾ, ਬਾਅਦ ਦੇ ਵਿੱਚ ਚਲਾ ਲੈਂਦਾ, ਹੁਣ ਕਿਉਂ ਚਲਾਈ? ਦੋਸਤੋ ਲੋਕ ਇਹਨਾਂ ਨਾਲ ਸਹਿਮਤੀ ਸਿੰਪਥੀ ਜਿਹਨੂੰ ਕਹਿੰਦੇ ਆ, ਉਹ ਬਣ ਗਈ ਸੀ ਲੋਕਾਂ ਦੀ ਸੁਖਬੀਰ ਬਾਦਲ ਦੇ ਨਾਲ। ਇੰਜ ਲੱਗਦਾ ਸੀ ਕਿ ਦੁਬਾਰੇ ਅਕਾਲੀਆਂ ਦੀ ਸਰਕਾਰ ਆਈ ਕਿ ਹੁਣ ਆਈ। 2027 ਤਾਂ ਦੂਰ ਹੈ, ਲੋਕ ਐ ਨਹੀਂ ਪਤਾ ਕੀ ਦੋਸਤੋ, ਕਿਉਂਕਿ ਸਭ ਕੁਝ ਲੋਕਾਂ ਦੇ ਹੱਥ 'ਚ ਹੈ। ਕਿਉਂਕਿ ਐਮਐਲਏ ਐ ਨਹੀਂ ਪਤਾ ਟੁੱਟ ਕੇ ਆਮ ਪਾਰਟੀ ਦੇ ਵੀ ਇਹਨਾਂ ਕੰਨੀ ਆ ਜਾਂਦੇ। 27 ਤਾਂ ਛੱਡੋ, ਐ ਨਹੀਂ ਪਤਾ ਸਰਕਾਰ, ਮੈਂ ਗੱਲ ਵੱਡੀ ਕਰਦਾ, ਮੂੰਹ ਛੋਟਾ ਹੈ, 25 'ਚ ਹੀ ਬਣਾ ਦਿੰਦੇ ਇਹਨਾਂ ਦੀ, ਕਿਉਂਕਿ ਲੋਕ ਹੱਸ ਹੱਸ ਕਰ ਉੱਠੇ। ਹਿੰਦੂ ਲੋਕ ਵੀ ਖੁਸ਼ ਹੋ ਗਏ ਸੀ, ਗੈਰ ਸਿੱਖ ਤੇ ਸਿੱਖਾਂ ਨੇ ਹੋਣਾ ਹੀ ਹੈ। ਪਰ ਸੁਖਬੀਰ ਬਾਦਲ ਨੇ ਆਪਣੇ ਪੈਰਾਂ ਦੇ ਉੱਤੇ ਕੁਹਾੜਾ ਇੰਨਾ ਤੇਜ਼, ਪਤਾ ਨਹੀਂ ਉਹਨੇ ਪਤੰਦਰ ਨੇ ਕਿਉਂ ਮਾਰ ਲਿਆ ਯਾਰ, ਮੈਨੂੰ ਤੇ ਸਮਝ ਹੀ ਨਹੀਂ ਆਉਂਦੀ ਵੀ ਉਹਦੇ ਨਾਲ ਬੰਦੇ ਜਿਹੜੇ ਸਲਾਹਕਾਰ ਹੈ ਉਹਨਾਂ ਨੇ ਕਿਉਂ ਨਹੀਂ ਰੋਕਿਆ ਕਿ ਸੁਖਬੀਰ ਸਿਆਂ ਕੀ ਬਿਆਨ ਦੇਈ ਜਾਂਦਾ ਯਾਰ, ਆਪਾਂ ਸਜ਼ਾ ਵੀ ਭੁਗਤ ਲਈ ਤੇ ਤੂੰ ਬਿਆਨ ਕੀ ਦੇਈ ਜਾਂਦਾ ਯਾਰ ਵੀ ਗਲਤੀ ਤੇ ਅਸੀਂ ਕੁਝ ਨਹੀਂ ਕੀਤੀ, ਮੈਂ ਤੇ ਵੈਸੇ ਹੀ ਮੰਨ ਗਿਆ। ਇੱਕੋ ਹੀ ਬਿਆਨ ਨੇ ਦੋਸਤੋ ਫੱਟੀ ਪੋਚਤੀ, ਕਿਉਂਕਿ ਮੁੱਕਰ ਗਿਆ ਬੰਦਾ। ਉਹੀ ਅਕਾਲ ਤਖਤ ਦਾ ਫੈਸਲਾ ਮਹਾਨ ਸੀ, ਉਹੀ ਅਕਾਲ ਤਖਤ ਦੇ ਫੈਸਲੇ ਨੇ ਇਹਨੂੰ ਫਰਸ਼ ਤੋਂ ਚੱਕ ਕੇ ਫਿਰ ਅਰਸ਼ ਤੇ ਲੈ ਗਿਆ ਸੀ 2 ਦਿਨਾਂ ਦੇ ਵਿੱਚ ਹੀ, ਪਰ ਫਿਰ ਬੰਦਾ ਅਰਸ਼ ਤੋਂ ਦੁਬਾਰੇ ਫਰਸ਼ ਤੇ ਡਿੱਗ ਪਿਆ। ਲੱਤਾਂ ਬਾਹਾਂ ਦੋਸਤੋ ਫਿਰ ਤੁੜਵਾ ਲਈਆਂ ਬੰਦੇ ਨੇ। ਇਹ ਬਹੁਤ ਵੱਡੀ ਗਲਤੀ ਹੈ। ਤੇ ਦੋਸਤੋ ਫਿਰ ਕੀ ਹੋਇਆ?
ਜੇ ਇਹ ਬੰਦਾ ਨਾ ਕਰਦਾ, ਇਹ ਗੱਲ ਨਾ ਕਹਿੰਦਾ। ਦੂਜੀ ਕੀ ਗਲਤੀ ਸੀ? ਸਿਆਸੀ ਤੌਰ ਤੇ ਸੀ, ਧਾਰਮਿਕ ਸਜ਼ਾ ਭੁਗਤ ਲਈ ਸੀ। ਅਕਾਲ ਤਖਤ ਨੇ ਕਿਹਾ ਸੀ, ਇੰਨ ਬਿੰਨ ਜੇ ਹੁਕਮਨਾਮੇ ਨੂੰ ਮੰਨ ਲੈਂਦਾ, ਅੱਜ ਨੂੰ ਹੀਰੋ ਹੁੰਦਾ। ਕੀ ਕਿਹਾ ਸੀ? ਵੀ ਅਕਾਲੀ ਦਲ ਭੰਗ ਕਰਕੇ ਸਾਰਾ, ਵੱਖਰੇ ਚੁੱਲ੍ਹੇ ਬੰਦ ਕਰਕੇ ਇੱਕ ਥਾਂ ਦੇ ਉੱਤੇ ਭਰਤੀ ਕਰੋ। ਇੱਕ ਥਾਂ ਤੇ 7 ਮੈਂਬਰੀ ਕਮੇਟੀ ਬਣਾਤੀ ਸੀ ਦੋਸਤੋ। ਕਮੇਟੀ ਦੇ ਵਿੱਚ ਜਿਹੜੇ ਬੰਦੇ ਸੀ ਉਹ ਸਾਰੇ ਸੁਖਬੀਰ ਬਾਦਲ ਦੇ ਬੰਦੇ ਸੀ, ਅਕਾਲੀ ਦਲ ਦੇ ਬੰਦੇ ਸੀ, ਕੋਈ ਨਾ ਕਾਂਗਰਸੀ ਸੀ, ਨਾ ਕੋਈ ਬੀਜੇਪੀ ਦਾ ਸੀ, ਨਾ ਕੋਈ ਕਾਮਰੇਡ ਸੀ, ਨਾ ਕੋਈ ਆਮ ਪਾਰਟੀ ਦਾ ਸੀ ਵੀ ਸੁਖਬੀਰ ਨੂੰ ਪ੍ਰਵਾਨ ਨਾ ਹੁੰਦੇ। ਡਰਨ ਦੀ ਲੋੜ ਹੀ ਨਹੀਂ ਸੀ ਯਾਰ। ਚੁੱਪ ਕਰਕੇ ਅਕਾਲੀ ਦਲ ਸਾਰਾ ਭੰਗ ਕਰ ਦਿੰਦੇ। ਦੋਸਤੋ, ਭੰਗ ਭਾਵੇਂ ਕਰ ਹੀ ਦਿੱਤਾ ਸੀ, ਪਰ ਭਰਤੀ ਮੈਂਬਰੀ ਜਿਹੜੇ ਬੰਦੇ ਸੀ ਉਹਨਾਂ ਨੂੰ ਪਾਵਰ ਨਹੀਂ ਦਿੱਤੀ। 3-4 ਮਹੀਨੇ ਤੇ ਦੋਸਤੋ ਉਹ ਭਰਤੀ ਜਿਹੜੀ ਕਮੇਟੀ ਸੀ ਉਹਨੂੰ ਕੰਮ ਹੀ ਨਹੀਂ ਕਰਨ ਦਿੱਤਾ, ਮੰਨੀ ਨਹੀਂ ਇਹ। ਬਿਆਨ ਪੁੱਠੇ ਸਿੱਧੇ ਦੇਣ ਲੱਗ ਗਏ, ਕਹਿੰਦੇ ਜੀ ਸਾਡਾ ਵਿਧਾਨ ਟੁੱਟ ਜੂ, ਚੋਣ ਕਮਿਸ਼ਨ ਸਾਨੂੰ ਕਹਿ ਦੂਗਾ ਵੀ ਤੁਸੀਂ ਤੇ ਧਾਰਮਿਕ ਪਾਰਟੀ ਹੋ, ਚੋਣਾਂ ਨਹੀਂ ਲੜ ਸਕਦੇ, ਸਾਡੀ ਤਾਂ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਰੱਦ ਹੋ ਜੂਗੀ। ਦੋਸਤੋ, ਕੁਝ ਨਹੀਂ ਸੀ ਹੁੰਦਾ। ਚੋਣ ਕਮਿਸ਼ਨ ਰਜਿਸਟ੍ਰੇਸ਼ਨ ਰੱਦ ਕਰ ਦਿੰਦਾ, ਪਰ ਸਿੱਖਾਂ ਦੇ ਦਿਲਾਂ ਦੇ ਵਿੱਚ ਸੁਖਬੀਰ ਸਿਆਂ ਤੇਰੀ ਰਜਿਸਟ੍ਰੇਸ਼ਨ ਪੱਕੀ ਹੋ ਗਈ ਸੀ। ਦੁਬਾਰੇ ਸਿੱਖਾਂ ਦੇ ਦਿਲਾਂ ਵਿੱਚ ਤੂੰ ਥਾਂ ਬਣਾ ਲਈ ਸੀ ਜੇ ਹੁਕਮਨਾਮਾ ਮੰਨ ਲੈਂਦਾ। ਕੁਛ ਨਹੀਂ ਸੀ ਕਹਿੰਦਾ ਚੋਣ ਕਮਿਸ਼ਨ। ਚੋਣ ਕਮਿਸ਼ਨ ਵੀ ਹੱਸ ਹੱਸ ਕਰ ਉੱਠਿਆ ਸੀ। ਚੋਣ ਕਮਿਸ਼ਨ ਵਾਲੇ ਬੰਦੇ ਵੀ ਹੁਕਮਨਾਮੇ ਨੂੰ ਸੁਣ ਰਹੇ ਸੀ, ਉਹ ਤੇ ਬੱਲੇ ਬੱਲੇ ਕਰ ਰਹੇ ਸੀ, ਸਾਰੇ ਮੰਨ ਰਹੇ ਸੀ, ਪਰ ਤੈਨੂੰ ਵਹਿਮ ਹੋ ਗਿਆ, ਤੇਰੇ ਸਲਾਹਕਾਰਾਂ ਨੇ ਧੋਖਾ ਕੀਤਾ ਤੇਰੇ ਨਾਲ। ਦੋਸਤੋ, ਕੀ ਕੀਤਾ? ਭਰਤੀ ਜਿਹੜੀ ਮੈਂਬਰੀ ਕਮੇਟੀ ਸੀ ਉਹਦੇ ਵਿੱਚੋਂ 2 ਬੰਦੇ ਵਾਪਸ ਕਰ ਲਏ, ਧਾਮੀ ਸਾਹਿਬ, ਹਰਜਿੰਦਰ ਸਿੰਘ ਧਾਮੀ ਤੇ ਬਡੂੰਗਰ ਸਾਹਿਬ। ਉਹ ਸਿਆਣੇ ਬਿਆਣੇ ਬੰਦੇ, ਅਕਾਲ ਤਖਤ ਦਾ ਹੁਕਮ ਮੰਨਣ ਤੋਂ ਉਹਨਾਂ ਨੇ ਵੀ ਕਹੇ ਤਾਂ ਸਾਡੇ ਤੇ ਘਰੇਲੂ ਮਜਬੂਰੀਆਂ, ਚਲੋ ਛੱਡ ਕੇ ਚਲੇ ਗਏ ਦੋਨੇ ਕੋਈ। ਫਿਰ ਉਹ 5 ਰਹਿ ਗਏ। ਸੁਖਬੀਰ ਬਾਦਲ ਦਾ ਹੱਕ ਬਣਦਾ ਸੀ ਉਹ ਪੰਜੇ ਮੈਂਬਰ ਕਮੇਟੀ ਦੇ ਬੁਲਾਉਂਦਾ, ਆਪ ਵਗ ਜਾਂਦਾ, ਮੀਟਿੰਗ ਕਰਦਾ, ਉਹਨਾਂ ਨੂੰ ਕਹਿ ਦਿੰਦਾ ਕਰੋ ਯਾਰ ਤੁਸੀਂ ਭਰਤੀ, ਛਪਾਓ ਪਰਚੀਆਂ, ਦੱਸੋ ਮੈਨੂੰ ਕਿੰਨੀਆਂ ਤੁਹਾਨੂੰ ਕਾਪੀਆਂ ਛਪਾ ਕੇ ਦੇਵਾਂ, ਪੈਸਿਆਂ ਦੀ ਸੇਵਾ ਮੈਂ ਕਰਦਾ, ਕੋਈ ਗੱਲ ਨਹੀਂ, ਮਹਾਰਾਜ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ। ਉਹਨਾਂ ਦੇ ਨਾਲ ਹੀ ਆਪਦੇ ਬੰਦੇ ਲਾ ਦਿੰਦਾ, ਕਿਉਂਕਿ ਅਕਾਲੀ ਦਲ ਦਾ ਪ੍ਰਧਾਨ ਤਾਂ ਸੁਖਬੀਰ ਹੀ ਰਿਹਾ। ਪਿੰਡਾਂ ਦੇ ਵਿੱਚ ਜਿਹੜੇ ਬੰਦੇ ਐ ਉਹਨਾਂ ਨੂੰ ਕੌਣ ਜਾਣਦਾ ਸੀ? ਸਾਰੇ ਸੁਖਬੀਰ ਬਾਦਲ ਦੇ ਮਗਰ ਲੱਗਣ ਵਾਲੇ ਲੀਡਰ ਸੀ।
ਜ਼ਿਲ੍ਹਿਆਂ 'ਚ ਕਹਿ ਦਿੰਦਾ, ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਕਹਿ ਦਿੰਦਾ, ਉਹ ਪਿੰਡਾਂ 'ਚ ਉਹਨਾਂ ਦੀ ਬੰਦੇ ਹੁੰਦੇ ਆ ਦੋਸਤੋ। ਹੋਰ ਕੌਣ ਹੁੰਦਾ ਪਿੰਡ 'ਚ? ਹਰੇਕ 'ਚ ਕਿਸੇ 'ਚ ਦੋ, ਕਿਸੇ 'ਚ ਤਿੰਨ, ਉਹ ਲੀਡਰ ਹੁੰਦੇ ਆ, ਉਹਨਾਂ ਨੂੰ ਕਹਿ ਦਿੰਦਾ, ਉਹ ਭਰਤੀ ਕਰ ਲੈਂਦੇ। ਉਹੀ ਬੰਦੇ ਭਰਤੀ ਹੋਣੇ ਸੀ ਇਸੇ ਦੇ, ਇਸੇ ਦੇ ਲੀਡਰ ਸੀ, ਇਸੇ ਦੀ ਭਰਤੀ ਹੋਣੀ ਸੀ, ਇਹਦੀ ਡੈਲੀਗੇਟ ਬਣਨੀ ਸੀ, ਇਹਨੂੰ ਹੀ ਪ੍ਰਧਾਨ ਚੁਣਨਾ ਸੀ, ਨਾਲੇ ਸਾਰਿਆਂ ਦਾ ਸਰਬ ਸਾਂਝਾ ਹੋ ਜਾਂਦਾ। ਇਹਨੂੰ ਵਹਿਮ ਪਤਾ ਨਹੀਂ ਕੀ ਪਿਆ ਪਤੰਦਰ ਨੂੰ, ਐਸਾ ਡਰਿਆ ਪੰਜ ਮੈਂਬਰੀ ਕਮੇਟੀ ਤੋਂ ਸਾਰਾ ਕੁਝ ਹੀ ਖਰਾਬ ਕਰ ਲਿਆ। ਹੁਣ ਪੰਜ ਮੈਂਬਰੀ ਕਮੇਟੀ ਨੇ ਕਿਹੜਾ ਆਪ ਆ ਕੇ ਭਰਤੀ ਕਰੀ ਹੈ? ਉਹਨਾਂ ਨੇ ਕਾਪੀਆਂ ਹੀ ਦਿੱਤੀਆਂ ਪਿੰਡਾਂ 'ਚ। ਹੁਣ ਉਹਨਾਂ ਨੇ ਨਿਰੋਲ, ਉਹਨਾਂ ਦਾ ਧੜਾ ਬਣ ਗਿਆ, ਉਹਨਾਂ ਨੇ ਆਪਦੇ ਬੰਦਿਆਂ ਨੂੰ ਦੇ ਦਿੱਤੀਆਂ ਭਾਈ। ਉਹਨਾਂ ਨੇ ਤੈਨੂੰ ਪ੍ਰਧਾਨ ਹੀ ਨਹੀਂ ਸੀ ਜਦੋਂ ਬਣਾਉਣਾ, ਜੇ ਉਦੋਂ ਤੂੰ ਉਹਨਾਂ ਦੇ ਨਾਲ ਰਹਿ ਕੇ ਕਿਤੇ ਕਾਪੀਆਂ ਵੰਡ ਦਿੰਦਾ, ਤੈਨੂੰ ਕੋਈ ਰੋਕਦਾ ਹੀ ਨਹੀਂ ਸੀ। ਪੰਜ ਮੈਂਬਰੀ ਕਮੇਟੀ ਤੇ ਆਪ ਕਹੀ ਜਾਂਦੀ ਸੀ ਕਿ ਅਸੀਂ ਇੱਕ ਥਾਂ ਭਰਤੀ ਕਰ ਲੈਂਦੇ ਹਾਂ। ਤੁਸੀਂ ਇੰਨੀ ਜ਼ਿਆਦਾ ਕਾਹਲ ਕਰੀ ਸੁਖਬੀਰ ਬਾਦਲ ਦੇ ਧੜੇ ਨੇ, ਉਹ ਪੰਜ ਮੈਂਬਰੀ ਭਰਤੀ ਤੋਂ ਵੀ ਪਹਿਲਾਂ ਇੱਕ ਦਲਜੀਤ ਸਿੰਘ ਚੀਮਾ ਲੀਡਰ ਹੈ ਦੋਸਤੋ, ਉਹ ਵੱਡੀ ਉਮਰ ਦਾ ਬਜ਼ੁਰਗ ਹੈ, ਮੈਂ ਉਹਦਾ ਸਤਿਕਾਰ ਕਰਦਾ, ਪਰ ਉਹ ਇੰਨੇ ਪੁੱਠੇ ਸਿੱਧੇ ਬਿਆਨ ਦਿੰਦਾ ਹੈ, ਗੱਲ ਹੀ ਛੱਡ ਦਿਓ। ਉਹਨੇ ਪਤੰਦਰ ਨੇ ਸਾਰੀ ਕੁੰਜੀ ਉਹਨੇ ਭਰੀ ਹੈ। ਕਹਿੰਦਾ ਜੀ ਅਸੀਂ ਆ ਵਿਸਾਖੀ ਤੇ ਪ੍ਰਧਾਨ ਬਣਾ ਲਾਂਗੇ, ਇੰਨੇ ਲੱਖ ਭਰਤੀ ਕਰ ਲਾਂਗੇ, ਆਹ ਕਰ, ਉਹ ਇਕੱਠੇ ਹੋਣ ਵਾਲੀ ਕੋਈ ਗੱਲ ਹੀ ਨਹੀਂ ਕਰੀ। ਜੇ ਉਹੀ ਪੰਜ ਮੈਂਬਰੀ ਕਮੇਟੀ ਨੂੰ ਦੇ ਉਹੀ ਸੁਖਬੀਰ ਦੇ ਲੀਡਰ ਸੀ ਪਿੰਡਾਂ 'ਚ, ਇਸੇ ਦੀ ਸਾਰੇ ਆਗੂ ਸੀ ਜ਼ਿਲ੍ਹਿਆਂ 'ਚ, ਕੀ ਪੰਜ ਮੈਂਬਰੀ ਕਮੇਟੀ ਕੀ ਕਰ ਦਿੰਦੀ? ਉਹਨਾਂ ਨੂੰ ਨਾਲ ਲੈ ਕੇ ਭਰਤੀ ਕਰ ਲੈਂਦਾ, ਨਾਲੇ ਤੇ ਉਹ ਦੂਜਾ ਅਕਾਲੀ ਦਲ ਖਤਮ ਹੋ ਗਿਆ ਸੀ, ਨਾਲੇ ਲੋਕਾਂ ਦੀਆਂ ਸਿੱਖਾਂ ਦੀਆਂ ਨਜ਼ਰਾਂ ਦੇ ਵਿੱਚ ਇਹ ਬੰਦਾ ਦੋਸਤੋ ਹੀਰੋ ਬਣ ਗਿਆ ਸੀ। ਨੰਬਰ 1 ਸਭ ਤੋਂ ਵੱਡੀ ਇਹਨੇ ਗਲਤੀ ਜਦੋਂ ਇਹ ਕਹਿਤਾ ਕਿ ਗਲਤੀ ਤੇ ਅਸੀਂ ਕੁਝ ਨਹੀਂ ਕੀਤੀ, ਮੈਂ ਤਾਂ ਵੈਸੀ ਪ੍ਰਧਾਨ ਹੋਣ ਦੇ ਨਾਤੇ, ਪਰਿਵਾਰ ਦਾ ਕਹਿੰਦਾ ਮੁਖੀ ਹੋਣ ਦੇ ਨਾਤੇ ਗਲਤੀ ਮੰਨ ਲਈ ਸੀ, ਕੀਤਾ ਕੁਝ ਨਹੀਂ। ਓਏ ਜਾ ਓਏ ਤੇਰੇ ਪਤੰਦਰਾ, ਤੂੰ ਸਾਰਾ ਕੁਝ ਕਰਕੇ ਸਜ਼ਾ ਭੁਗਤ ਕੇ ਫੇਰ ਕਹੀ ਜਾਂਦਾ। ਤੂੰ ਕਹਿਣਾ ਸੀ ਭਰਾਵੋ ਭੁੱਲਾਂ ਹੋਈਆਂ, ਬਾਅਦ ਚ ਵੀ ਕਹੀ ਜਾਂਦਾ ਵੀ ਹੁਣ ਅਕਾਲ ਤਖਤ ਨੇ ਮਾਫ ਕਰਤੇ, ਧੰਨਵਾਦ ਹੈ, ਭੁੱਲਾਂ ਸਾਥੋਂ ਹੋਈਆਂ ਨੇ। ਭਰਾਵੋ ਪੱਤਰਕਾਰਾਂ ਨੂੰ ਵੀ ਇਹ ਗੱਲ ਕਿਹਾ ਕਰਦਾ ਤੇ ਲੋਕਾਂ ਨੂੰ ਓਨਾ ਹੀ ਚੰਗਾ ਲੱਗਣਾ ਸੀ। ਜਿੰਨਾ ਨੀਵਾਂ ਹੁੰਦਾ ਲੋਕਾਂ ਨੇ ਤੈਨੂੰ ਮੁੱਖ ਮੰਤਰੀ ਭਰਾਵਾ ਦੁਬਾਰੇ ਬਣਾ ਦੇਣਾ ਸੀ। ਤੇ ਹੁਣ ਉਹ ਜਿਹੜਾ 15 ਲੱਖ ਬੰਦਾ ਉਹਨਾਂ ਨਾਲ ਹੋ ਗਿਆ, 15 ਲੱਖ ਚੱਲ ਤੇਰੇ ਨਾਲ ਰਹਿ ਗਿਆ ਹੋਊਗਾ, ਆਪਸ ਵਿੱਚ ਦੀ ਪਾਟ ਗਏ। ਤੇ ਦਿੱਲੀ ਹੁਣ ਬੀਜੇਪੀ ਉਂਗਲਾਂ ਤੇ ਨਚਾਉਂਦੀ ਆ ਤੁਹਾਨੂੰ, ਖੱਦੋ ਵਾਂਗੂ ਭੜਕਾਈ ਜਾਂਦੀ ਆ ਤੁਹਾਨੂੰ ਸਾਰਿਆਂ ਨੂੰ। ਕਦੇ ਉਹਨਾਂ ਨੂੰ ਕਹਿ ਦਿੰਦੇ ਐ ਕਿ ਤੁਹਾਡੇ ਨਾਲ ਗੱਠਜੋੜ ਕਰਾਂਗੇ, ਕਦੇ ਤੈਨੂੰ ਕਹਿ ਦਿੰਦੇ ਐ, ਸੁਨੀਲ ਜਾਖੜ ਵਰਗੇ ਬਿਆਨ ਦੇਈ ਜਾਂਦੇ ਐ ਕਿ ਜੀ ਦਿਹਾਤੀ ਪਾਰਟੀ ਤਕੜੀ ਹੋਣੀ ਚਾਹੀਦੀ ਹੈ ਅਕਾਲੀ ਦਲ, ਨਾਲੇ ਤੁਹਾਨੂੰ ਪਾੜੀ ਜਾਂਦੇ।
ਹੁਣ ਉਧਰ ਗਿਆਨੀ ਹਰਪ੍ਰੀਤ ਸਿੰਘ ਨੂੰ ਅਮਿਤ ਸ਼ਾਹ ਕਹੀ ਜਾਂਦਾ, ਗਿਆਨੀ ਜੀ ਚੱਕ ਦਿਓ ਫੱਟੇ, ਚੱਕ ਦਿਓ ਫੱਟੇ, ਨਿਸ਼ਾਨ ਵੀ ਤੁਹਾਨੂੰ ਮਿਲ ਜੂ, ਦੇ ਦਿਆਂਗੇ, ਦਫ਼ਤਰ ਵੀ ਦੇ ਦਿਆਂਗੇ, ਸ਼੍ਰੋਮਣੀ ਕਮੇਟੀ ਵੀ ਤੁਹਾਨੂੰ ਮਿਲ ਜੂ। ਹੁਣ ਦੇਖ ਲਿਓ ਦੋਸਤੋ, ਕਿਉਂਕਿ ਪਾੜਨ ਵਾਸਤੇ ਹੁਣ ਤੁਸੀਂ ਦੇਖਿਓ ਜਿਹੜਾ ਨਿਸ਼ਾਨ ਹੈ ਨਾ ਤੱਕੜੀ, ਮੈਂ ਤੁਹਾਨੂੰ ਅੱਜ ਕਹਿਣਾ, ਇਹ ਸਾਰਾ ਕੁਝ ਮਹਾਰਾਸ਼ਟਰ ਵਾਲਾ, ਸ਼ਿਵ ਸੈਨਾ ਵਾਲਾ ਪੰਜਾਬ 'ਚ ਹੋਣ ਜਾ ਰਿਹਾ ਹੈ ਸਭ ਕੁਝ। ਇਹ ਸੁਖਬੀਰ ਬਾਦਲ ਦੀ ਕੀਤੀ ਹੋਈ ਗਲਤੀ ਉਹਨੂੰ ਬਹੁਤ ਮਹਿੰਗੀ ਤੇ ਭਾਰੀ ਪੈ ਗਈ, ਮੰਨੇ ਚਾਹੇ ਨਾ ਮੰਨੇ। ਉਹਦੇ ਕੰਮ ਦੀਆਂ ਹੀ ਇਹ ਗੱਲਾਂ ਦੋਨੇ ਤਿੰਨੇ। ਇੱਕ ਉਹਦਾ ਹੁਕਮਨਾਮੇ ਤੋਂ ਪਾਸਾ ਵੱਟ ਜਾਣਾ, ਦੂਜਾ ਭਰਤੀ ਮੈਂਬਰੀ ਕਮੇਟੀ ਨੂੰ ਕਾਪੀਆਂ ਨਾ ਦੇਣੀਆਂ ਛਪਾ ਕੇ, ਉਹਨਾਂ ਦੇ ਨਾਲ ਸਹਿਯੋਗ ਨਾ ਕਰਨਾ। ਤੇ ਦੋਸਤੋ ਇਹ ਦੋ ਭੁੱਲਾਂ ਉਹਨੂੰ ਬਹੁਤ ਹੀ ਭਾਰੀਆਂ ਪੈ ਗਈਆਂ ਦੋਸਤੋ। ਦੂਜੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਲੰਬੀ ਬੜੀ ਹੋ ਗਈ, ਕਿ ਜਿਹੜਾ ਇਹਨੇ ਕਿਹਾ ਸੁਖਬੀਰ ਬਾਦਲ ਜੀ ਨੇ ਕਿ ਸਾਥੋਂ ਤੇ ਗਲਤੀ ਕੋਈ ਹੋਈ ਨਹੀਂ, ਨਾ ਕੋਈ ਭੁੱਲ ਹੋਈ ਹੈ, ਤੇ ਜਥੇਦਾਰ ਸਾਹਿਬ ਨੇ ਕੀ ਕਿਹਾ ਸੀ ਕਿ 1997 ਤੋਂ ਲੈ ਕੇ 2017 ਤੱਕ ਜਿਹੜੇ ਸਿੱਖਾਂ ਦੇ ਜ਼ਖਮ ਸੀ ਉਹ ਕੁਰੇਦੇ ਗਏ। ਦੋਸਤੋ ਜ਼ਖਮ ਕਦੋਂ ਕਦੋਂ ਕੁਰੇਦੇ ਗਏ, ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਤੇ ਤਾਂ ਕਿ ਇਹਨਾਂ ਨੂੰ ਅਜੇ ਵੀ ਕੋਈ ਸੱਚ ਇਹਨਾਂ ਦਾ ਪਤਾ ਪੱਲੇ ਪੈ ਜੇ। ਅਜੇ ਵੀ ਜਿਹੜੇ ਵੱਖਰੇ ਵੱਖਰੇ ਚੱਲਦੇ ਐ, ਕਿਤੇ ਸਾਰੇ ਦਲ ਹੀ ਸਿੱਖਾਂ ਦੇ ਇਕੱਠੇ ਹੋ ਕੇ ਚੱਲਣ ਤੇ ਬੱਲੇ ਬੱਲੇ ਹੋਵੇ, ਬੰਦੀ ਸਿੰਘ ਵੀ ਬਾਹਰ ਆ ਜਾਣ, ਵੱਖਰੇ ਵੱਖਰੇ ਚੁੱਲ੍ਹਿਆਂ ਨਾਲ ਕਿਸੇ ਨੇ ਨਹੀਂ ਪੁੱਛਣੇ। ਦੋਸਤੋ ਗੱਲਬਾਤ ਚੰਗੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸਾਂਝੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।